ਤੇਰੇ ਮੇਰੇ ਦਿਲ ਦੀਆਂ ਬੂਹੇ ਬਾਰੀਆਂ।
ਮੈਂ ਸੋਚਦੀ ਸੀ ਕਿਉਂ ਨਾ ਆਪਣੀ ਦੋਸਤੀ ਨੂੰ ਅਸੀਂ ਇੱਕ ਹੋਰ ਅੱਗੇ ਵਧਣ ਦਾ ਮੌਕਾ ਦੇਈਏ।
ਚੁੱਪ ਕਰੋ ਓਏ। ਜੇ ਤੁਹਾਡੇ ਸੇਠ ਨੇ ਕੰਮ ਕੀਤਾ, ਮੈਂ ਵੀ ਪਾਪੜ ਨਹੀਂ ਵੇਲੇ, ਮੈਂ ਵੀ ਬਹੁਤ ਕੰਮ ਕੀਤਾ। ਮੈਂ ਤੁਹਾਨੂੰ ਇੱਕ ਇੱਕ ਜਣੇ ਨੂੰ ਆਪਦੀ ਕੋਠੀ 'ਚ ਨੌਕਰ ਰੱਖ ਲਾਂ।
ਕੀਤੀ ਗਾਰਮੈਂਟਸ ਦਾ ਕੰਮ ਤੇ ਬਹੁਤ ਵਧੀਆ ਹੈ, ਪਰ ਮੈਂ ਸ਼ੁਰੂ ਤੋਂ ਇੱਕ ਪੱਤਰਕਾਰ ਬਣਨਾ ਚਾਹੁੰਦਾ, ਮੀਡੀਆ ਵਾਲਾ, ਟੀਵੀ ਵਾਲਾ। ਲੋਕੀ ਮੈਨੂੰ ਰੋਜ਼ ਟੀਵੀ ਤੇ ਦੇਖਿਆ ਕਰਨਗੇ।
ਸੇਠ ਜੀ, ਮੈਂ ਤਾਂ ਪੇਮੈਂਟ ਸਾਰੀ ਤੁਹਾਨੂੰ ਐਡਵਾਂਸ ਕਰ ਬੈਠੀ ਆ। ਦੱਸੋ ਮੈਨੂੰ ਕੀ ਕਰਾਂ, ਮੈਨੂੰ ਕੋਈ ਰਾਹ ਨਹੀਂ ਲੱਭਦਾ। ਦੱਸੋ ਹੁਣ ਕੀ ਕਰਾਂ?
ਮੈਡਮ ਜੀ, ਉੱਚਾ ਨਾ ਬੋਲੋ। ਇੱਥੇ ਸਿਵਲ ਵਰਦੀ 'ਚ ਪੁਲਿਸ ਘੁੰਮਦੀ ਹੈ, ਕਿਉਂਕਿ ਅਸੀਂ ਬਿਨਾਂ ਬਿੱਲ ਤੋਂ ਮਾਲ ਭੇਜਦੇ ਹਾਂ ਤੇ ਆਪਾਂ ਦੋਨੇ ਹੀ ਧਿਰਾਂ ਰਗੜੇ ਜਾਵਾਂਗੇ।
ਤੇਰੇ ਮੇਰੇ ਦਿਲ ਦੀਆਂ ਬੂਹੇ ਬਾਰੀਆਂ।
ਦੀਪੇ ਨੂੰ ਫੋਨ ਕਰਾਂ ਮੈਂ ਜਾਂ ਨਾ ਕਰਾਂ? ਦੀਪਾ ਕੀ ਕਰਦਾ ਹੋਊਗਾ? ਦੀਪੇ ਨੂੰ ਫੋਨ ਕਰਾਂ ਜਾਂ ਨਾ ਕਰਾਂ? ਚੱਲ ਕਰ ਹੀ ਲੈਂਦੀ ਹਾਂ, ਹੈ ਨਾ।
ਹੈਲੋ।
ਹੈਲੋ, ਹਾਂ ਦੀਪੇ, ਕਿਆ ਹਾਲ ਚਾਲ ਨੇ?
ਹਾਂ ਕੀਰਤੀ, ਕੀ ਹਾਲ ਹੈ? ਮੈਂ ਤਾਂ ਠੀਕ ਹਾਂ, ਤੂੰ ਸੁਣਾ, ਤੇਰਾ ਕੀ ਹਾਲ ਹੈ?
ਹਾਂ, ਮੈਂ ਤਾਂ ਠੀਕ ਹੈ। ਅੱਜ ਦਾ ਦੱਸ, ਤੇਰਾ ਕਿਆ ਪਲਾਨ ਹੈ?
ਮੇਰਾ ਤਾਂ ਕੋਈ ਪਲਾਨ ਨਹੀਂ ਆ, ਮੈਂ ਤਾਂ ਪੂਰਾ ਦਿਨ ਅੱਜ ਘਰੇ ਹੀ ਆ। ਤੂੰ ਦੱਸ, ਤੇਰਾ ਕੀ ਪਲਾਨ ਆ?
ਮੈਂ ਸੋਚਦੀ ਸੀ ਕਿਉਂ ਨਾ ਆਪਣੀ ਦੋਸਤੀ ਨੂੰ ਅਸੀਂ ਇੱਕ ਹੋਰ ਅੱਗੇ ਵਧਣ ਦਾ ਮੌਕਾ ਦੇਈਏ।
ਪਰ ਕੀਰਤੀ, ਮੈਂ ਇਹ ਸੋਚਦਾ ਸੀ ਆਪਣੀ ਦੋਸਤੀ ਤਾਂ ਪੱਕੀ ਹੈ, ਪਰ ਉਸ ਤੋਂ ਪਹਿਲੇ ਮੈਂ ਸੋਚਦਾ ਪਿਆ ਕਿ ਆਪਾਂ ਕੋਈ ਕੰਮ ਕਾਰ ਸੈੱਟ ਕਰ ਲਈਏ।
ਕੰਮ ਕਾਰ ਤਾਂ ਬਾਅਦ 'ਚੋਂ ਸੈੱਟ ਹੋ ਜਾਣਗੇ। ਮੇਰੇ ਮੰਮੀ ਡੈਡੀ ਵਿਆਹ ਨੂੰ ਬਹੁਤ ਜ਼ਿਆਦਾ ਕਾਹਲੀ ਪਏ ਹੋਏ ਨੇ। ਤੂੰ ਦੱਸ ਮੈਂ ਕਿਆ ਕਰਾਂ ਹੁਣ?
ਉਹ ਇੰਨੀ ਛੇਤੀ ਵਿਆਹ? ਕੀਰਤੀ, ਹਾਲੇ ਕੱਲ੍ਹ ਤੇ ਅਸੀਂ ਕਾਲਜ ਖਤਮ ਕੀਤਾ ਆ ਤੇ ਤੇਰੇ ਮੰਮੀ ਡੈਡੀ ਨੂੰ ਵਿਆਹ ਦੀ ਕਾਹਲੀ ਵੀ ਪੈ ਗਈ। ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਕਰਾ ਅੰਕਲ ਜੀ ਦੇ ਨਾਲ, ਮੈਂ ਗੱਲ ਕਰਦਾ। ਹਾਲੇ 5-6 ਸਾਲ ਬਿਲਕੁਲ ਵਿਆਹ ਦੇ ਬਾਰੇ ਨਹੀਂ ਸੋਚਣਾ। ਜਾਂ ਕਰਾ ਮੇਰੀ ਗੱਲ ਅੰਕਲ ਜੀ ਨਾਲ।
ਡੈਡੀ ਤਾਂ ਘਰੇ ਹੈ ਨਹੀਂ ਗੇ, ਡੈਡੀ ਤਾਂ ਕੰਮ 'ਤੇ ਗਏ ਹੋਏ ਨੇ।
ਤੇ ਮੰਮੀ ਨਾਲ ਕਰਾ ਦੇ ਗੱਲ ਮੇਰੀ।
ਮੰਮੀ ਤਾਂ ਹੈ ਨਹੀਂ ਘਰੇ, ਮੈਂ ਦੱਸਿਆ ਨਹੀਂ ਸੀ ਤੈਨੂੰ ਪਹਿਲਾਂ, ਡੈਡੀ ਵੀ ਨਹੀਂ ਹੈਗੇ। ਹਾਂ, ਮੈਂ ਤੈਨੂੰ ਬੁਲਾ ਰਹੀ ਸੀ, ਮੈਂ ਕਿਹਾ ਆ ਜਾ ਘਰੇ, ਅਸੀਂ ਬਹਿ ਕੇ ਦੋਨੇ ਜਾਣੇ ਗੱਲਾਂ ਕਰੀਏ।
ਅੱਛਾ, ਤੇ ਘਰ ਵਿੱਚ ਇਕੱਲੀ ਆ ਤੂੰ?
ਹਾਂ ਹਾਂ, ਮੈਂ ਘਰ 'ਚ ਇਕੱਲੀ ਐ, ਬੋਰ ਹੋ ਰਹੀ ਐ।
ਅੱਛਾ, ਬੋਰ ਹੋ ਰਹੀ ਆ ਤੂੰ। ਇਵੇਂ ਕਰ ਫਿਰ, ਮੋਬਾਈਲ ਤੇ ਕੋਈ ਗੇਮ ਖੇਡ ਲਾ। ਨਹੀਂ ਤੇ ਇਵੇਂ ਕਰ, ਤੂੰ ਮੂਵੀ ਵੇਖ ਲਾ। ਹਾਂ, ਇੱਕ ਨਵੀਂ ਫਿਲਮ ਆਈ ਹੈ ਪੁਸ਼ਪਾ 2, ਉਹਦੇ 'ਚ ਹੀਰੋ ਕਹਿੰਦਾ ਆ, ਸਾਲਾ ਝੁਕੇਗਾ ਨਹੀਂ। ਇੰਨਾ ਘੈਂਟ ਡਾਇਲੋਗ ਬੋਲਦਾ ਹੈ, ਇੰਨੀ ਵਧੀਆ ਫਿਲਮ ਹੈ, ਤੂੰ ਵੇਖ ਲਾ।
ਯਾਰ, ਮੈਂ ਤੈਨੂੰ ਘਰ ਬੁਲਾਉਣ ਦੀਆਂ ਗੱਲਾਂ ਕਰੀ ਜਾਂਦੀ ਐ, ਤੂੰ ਮੂਵੀ ਦੀਆਂ ਗੱਲਾਂ ਕਰੀ ਜਾਂਦਾ, ਮੂਵੀ ਲੈ ਕੇ ਜਾਣ ਨੂੰ। ਤੂੰ ਆਉਣਾ ਜਾਂ ਨਹੀਂ ਆਉਣਾ, ਦੱਸ ਮੈਨੂੰ ਇੱਕ ਵਾਰੀ।
ਯਾਰ, ਐਕਚੁਅਲੀ ਗੱਲ ਇਹ ਆ ਕਿ ਨਾ ਮੰਮੀ ਨੇ ਮੇਰੇ ਸਾਰੇ ਕੱਪੜੇ ਨਾ ਧੋਤੇ ਆ ਤੇ ਮੈਂ ਹੁਣ ਨਾ ਪਜਾਮੇ ਕੁੜਤੇ 'ਚ ਖੜਾ ਘਰ ਦੇ ਵਿੱਚ, ਤੇ ਤੈਨੂੰ ਪਤਾ ਹੀ ਹੈ ਮੈਂ ਪਜਾਮਾ ਕੁੜਤਾ ਪਾ ਕੇ ਘਰੋਂ ਬਾਹਰ ਨਹੀਂ ਜਾਂਦਾ। ਸਮਝੀ ਮੇਰੀ ਗੱਲ?
ਯਾਰ, ਮੈਨੂੰ ਝੂਠ ਨਾ ਬੋਲ, ਮੈਨੂੰ ਪਤਾ ਤੈਨੂੰ ਜ਼ਰੂਰ ਪ੍ਰੀਤੀ ਦਾ ਫੋਨ ਆਇਆ ਹੋਊਗਾ। ਠੀਕ ਹੈ, ਤਾਂ ਹੀ ਨਹੀਂ ਤੂੰ ਮੇਰੇ ਨਾਲ ਗੱਲ ਕਰਦਾ। ਚੱਲ ਠੀਕ ਹੈ, ਮੈਂ ਫੋਨ ਕੱਟਣ ਲੱਗੀ।
Hello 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 hello, Kirti, Kirti, ਗੱਲ ਤੇ ਸੁਣ, ਗੱਲ ਤੇ ਸੁਣ। Hello hello hello. ਇਹ ਕੁੜੀਆਂ ਵੀ ਨਾ ਇੱਕ ਦੂਜੇ ਤੋਂ ਬਹੁਤ ਸੜਦੀਆਂ ਨੇ। ਹਾਂ, ਉਹ ਆ ਕਿਹਦਾ ਫੋਨ ਆ ਗਿਆ? ਓਹ, ਪ੍ਰੀਤੀ ਦਾ ਫੋਨ ਆ ਗਿਆ। ਕੀ ਕਰਾਂ, ਕੀ ਕਰਾਂ, ਕੀ ਕਰਾਂ? ਚੱਕ ਲੈਣਾ। ਹੈਲੋ।
Hello hello.
ਹਾਂ ਪ੍ਰੀਤੀ, ਕੀ ਹਾਲ ਹੈ? ਠੀਕ ਆ?
ਹੈਲੋ, ਕਿੱਥੇ ਆ ਦੀਪੇ? ਮੈਂ ਕਾਲਜ ਦੇ ਬਾਹਰ ਤੇਰਾ ਵੇਟ ਕਰ ਰਹੀ ਹਾਂ, ਤੂੰ ਜਲਦੀ ਆ ਜਾ।
ਇਹਨੂੰ ਹੁਣ ਮੈਂ ਕੀ ਬਹਾਨਾ ਲਾਵਾਂ? ਹਾਂ, ਇਹਨੂੰ ਕਹਿਣਾ ਮੈਂ ਮੂਵੀ ਦੇਖਣ ਚੱਲਿਆ। ਨਹੀਂ ਨਹੀਂ, ਜੇ ਤੈਨੂੰ ਕਹਿ ਤਾ ਨਾ ਮੂਵੀ ਦੇਖਣ ਚੱਲਿਆ, ਤੇ ਇਹਨੇ ਥੀਏਟਰ ਤੇ ਹੀ ਆ ਜਾਣਾ। ਕੀ ਕਹਾਂ ਇਹਨੂੰ ਮੈਂ? ਹਾਂ, ਮੈਂ ਇਹਨੂੰ ਕਹਿਣਾ ਬਿਮਾਰ ਆ। ਨਹੀਂ ਨਹੀਂ, ਜੇ ਇਹਨੂੰ ਮੈਂ ਕਹਿ ਤਾ ਨਾ ਬਿਮਾਰ ਆ, ਤੇ ਇਹਨੇ ਘਰੇ ਆ ਜਾਣਾ ਪਤਾ ਲੈਣ। ਕੀ ਕਵਾਂ, ਕੀ ਕਵਾਂ? Hello hello Preeti, hello hello
Hello hello.
Hello, ਆਵਾਜ਼ ਨਹੀਂ ਆ ਰਹੀ ਪ੍ਰੀਤੀ? ਹੈਲੋ, ਲੱਗਦਾ ਫੋਨ 'ਚ ਕੋਈ ਖਰਾਬੀ ਆ ਗਈ ਹੈ।
ਇਹਨੇ ਮੇਰਾ ਫੋਨ ਕੱਟਤਾ। ਪ੍ਰੀਤੀ, ਇਹਨੇ ਕਿਤੇ ਕੀਰਤੀ ਨਾਲ ਘੁੰਮਣ ਦਾ ਦੁਬਾਰਾ ਤਾਂ ਨਹੀਂ ਪਲਾਨ ਬਣਾ ਲਿਆ? ਦੁਬਾਰਾ ਫੋਨ ਕਰਦੀ ਹਾਂ।
ਹੈਲੋ।
ਆ ਦੀਪੇ, ਜਲਦੀ ਆ ਜਾ, ਮੇਰੇ ਕਾਲਜ ਦੇ ਸਾਹਮਣੇ ਐਕਸੀਡੈਂਟ ਹੋ ਗਿਆ, ਪਲੀਜ਼ ਜਲਦੀ ਆ ਜਾ।
ਕੀ ਐਕਸੀਡੈਂਟ ਹੋ ਗਿਆ ਤੇਰਾ? ਉਹ ਤੈਨੂੰ ਜਾਈ ਸੱਟ ਤੇ ਨਹੀਂ ਵੱਜੀ? ਓ ਮਾਈ ਗੋਡ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੱਲ ਠੀਕ ਹੈ, ਮੈਂ ਹੁਣੇ ਆਇਆ, ਹੁਣੇ ਆਇਆ ਮੈਂ। ਓਹੋ ਹੋ ਹੋ।
ਹਾਏ ਹਾਏ, ਮਰ ਗਈ, ਹਾਏ ਮਰ ਗਈ, ਹਾਏ।
ਪ੍ਰੀਤੀ, ਕੀ ਹੋਇਆ ਤੈਨੂੰ? ਕਿਤੇ ਸੱਟ ਤੇ ਨਹੀਂ ਵੱਜੀ?
ਸੱਟ ਤਾਂ ਬਹੁਤ ਜ਼ਿਆਦਾ ਲੱਗੀ ਆ, ਦਰਦ ਵੀ ਬਹੁਤ ਜ਼ਿਆਦਾ ਹੋ ਰਿਹਾ। ਪਲੀਜ਼ ਤੂੰ ਮੈਨੂੰ ਇੱਥੇ ਪਾਰਕ 'ਚੋਂ ਕਿਤੇ ਲੈ ਚੱਲ, ਮੈਂ ਤੇਰੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ।
ਚੱਲ ਪਹਿਲੇ ਤੂੰ ਖੜੀ ਹੋ, ਖੜੀ ਹੋ, ਖੜੀ ਹੋ, ਖੜੀ ਹੋ। ਪ੍ਰੀਤੀ, ਗੱਲਬਾਤ ਅਸੀਂ ਬਾਅਦ ਚੋਂ ਕਰਾਂਗੇ, ਪਹਿਲੇ ਤੂੰ ਚੱਲ ਮੇਰੇ ਨਾਲ, ਮੈਂ ਤੈਨੂੰ ਡਾਕਟਰ ਨੂੰ ਦਿਖਾਵਾਂ।
ਨਹੀਂ ਨਹੀਂ, ਹੁਣ ਤੂੰ ਆ ਗਿਆ ਨਾ, ਮੈਨੂੰ ਪਹਿਲਾਂ ਨਾਲੋਂ ਥੋੜ੍ਹਾ ਠੀਕ ਲੱਗ ਰਿਹਾ।
ਤੂੰ ਸੱਚ ਕਹਿ ਰਹੀ ਹੈ ਨਾ?
ਹਾਂ ਸੱਚੀ, ਤੇਰੀ ਕਸਮ।
ਜੇ ਤੂੰ ਠੀਕ ਹੈ ਨਾ ਤੇ ਫਿਰ ਮੈਂ ਚੱਲਦਾ। ਕਾਲਜ ਖਤਮ ਹੋਣ ਤੋਂ ਬਾਅਦ ਮੈਨੂੰ ਵੀ ਬਹੁਤ ਸਾਰੇ ਕੰਮ ਨੇ।
ਕੰਮ ਤਾਂ ਮੈਂ ਕਰਨਾ ਹੀ ਹੈ, ਬਿਜ਼ਨਸ ਆਪਣਾ, ਜੋ ਵੀ ਆਪਣੇ ਗਾਰਮੈਂਟਸ ਦਾ ਜੋ ਵੀ ਪ੍ਰੋਫਿਟ ਹੋਏਗਾ ਉਹ ਆਪਣੇ ਦੋਨਾਂ ਦਾ ਹੋਏਗਾ, 50-50।
ਪ੍ਰੀਤੀ, ਗਾਰਮੈਂਟਸ ਦਾ ਕੰਮ ਤੇ ਬਹੁਤ ਵਧੀਆ ਹੈ, ਪਰ ਮੈਂ ਸ਼ੁਰੂ ਤੋਂ ਇੱਕ ਪੱਤਰਕਾਰ ਬਣਨਾ ਚਾਹੁੰਦਾ ਹਾਂ, ਮੀਡੀਆ ਵਾਲਾ, ਟੀਵੀ ਵਾਲਾ। ਲੋਕੀ ਮੈਨੂੰ ਰੋਜ਼ ਟੀਵੀ ਤੇ ਦੇਖਿਆ ਕਰਨਗੇ।
ਚੱਲ ਠੀਕ ਹੈ, ਫਿਰ ਮੈਂ ਗਾਰਮੈਂਟਸ ਦਾ ਕੰਮ ਛੱਡ ਦਿੰਦੀ ਹਾਂ, ਤੇਰੇ ਨਾਲ ਮੀਡੀਆ ਦਾ ਕੰਮ ਕਰ ਲੈਂਦੀ ਹਾਂ।
ਸੱਚੀ ਤੂੰ ਮੀਡੀਆ ਵਾਲਾ ਬਣੇਗੀ? ਵਾਓ! ਫਿਰ ਐਵੇਂ ਕਰ, ਤੂੰ ਮੇਰੇ ਨਾਲ ਸਵੇਰੇ ਚੱਲ, ਅਸੀਂ ਦੋਨੋਂ ਇੰਟਰਵਿਊ ਦੇਣ ਚੱਲਦੇ ਮੀਡੀਆ ਦੇ ਵਿੱਚ। ਮੇਰੇ ਦੋਸਤ ਦਾ ਆਪ ਦਾ ਚੈਨਲ ਆ SKB news, ਆਪਾਂ ਉੱਥੇ ਜਾ ਕੇ ਇੰਟਰਵਿਊ ਦਿੰਦੇ ਆ ਤੇ ਨਾਲੇ ਸਟਾਰਟਿੰਗ ਸੈਲਰੀ ਪਤਾ ਕਿੰਨੀ ਆ? 20,000।
ਓਕੇ, ਮੈਨੂੰ ਕੋਈ ਪ੍ਰੋਬਲਮ ਨਹੀਂ, ਜਿੱਥੇ ਜਿੱਥੇ ਤੂੰ ਉੱਥੇ ਉੱਥੇ ਮੈਂ।
ਚੱਲ ਠੀਕ ਆ ਪ੍ਰੀਤੀ, ਕੱਲ੍ਹ ਅਸੀਂ ਚੱਲਦੇ ਹਾਂ ਇੰਟਰਵਿਊ ਦੇਣ ਤੇ ਤੂੰ ਸਵੇਰੇ ਤਿਆਰ ਹੋ ਜੀ ਠੀਕ 9 ਵਜੇ, ਠੀਕ ਆ? Okay, bye.
Bye.